ਸੋ ਅੱਜ ਛੋਟੇ ਜਿਹੇ ਪਿੰਡ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ ਕਿ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਪਰਿਵਾਰ ਹੈ, ਸਧਾਰਨ ਪਰਿਵਾਰ ਹੈ, ਪਰ ਬੇਟੇ ਨੇ ਤੇ ਬੇਟੀ ਨੇ ਮੱਲਾਂ ਬੜੀਆਂ ਵੱਡੀਆਂ ਵੱਡੀਆਂ ਮਾਰ ਲਈਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕਿ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਬ੍ਰਦਰ ਐਂਡ ਸਿਸਟਰ। ਤੁਸੀਂ ਜੱਜ ਕਰ ਲਓ ਕਿ ਵੱਡਾ ਕੌਣ ਹੈ, ਤੁਸੀਂ ਜੱਜ ਕਰਨਾ ਕਿ ਵੱਡਾ ਕੌਣ ਹੈ ਤੇ ਛੋਟਾ ਕੌਣ ਹੈ। ਆਪਾਂ ਗੱਲਬਾਤ ਵੀ ਕਰਾਂਗੇ। ਬੇਟੀ ਦੀ ਉਮਰ ਬੇਟੇ ਨਾਲੋਂ ਜਿਹੜੀ ਹੈ ਘੱਟ ਹੈ, ਘੱਟ ਨਹੀਂ ਵੱਧ ਹੈ। ਤੁਸੀਂ ਜੱਜ ਕਰੋਗੇ ਕਿ ਉਹਦੀ ਉਮਰ ਘੱਟ ਹੈ, ਪਰ ਉਹਨਾਂ ਦੀ ਉਮਰ ਵੱਧ ਹੈ, ਉਹਨਾਂ ਦੀ ਉਮਰ ਜਿਹੜੀ ਹੈ ਘੱਟ ਹੈ। ਆਪਾਂ ਗੱਲਬਾਤ ਵੀ ਕਰਾਂਗੇ। ਇੱਕੋ ਪਰਿਵਾਰ ਦੇ ਵਿੱਚ ਬ੍ਰਦਰ ਨੇ ਜਿਹੜਾ ਇਹ ਲਾਅ ਕੀਤੀ ਹੈ ਤੇ ਨਾਲ ਦੀ ਨਾਲ ਸਿਸਟਰ ਵੀ ਹੁਣ ਲਾਅ ਕਰ ਰਹੀ ਹੈ, ਉਹ ਵੀ ਜਲਦੀ ਤੋਂ ਜਲਦੀ ਵਕੀਲ ਬਣ ਰਹੀ ਹੈ। ਤਸਵੀਰਾਂ ਤੁਹਾਨੂੰ ਪਰਿਵਾਰ ਦੀਆਂ ਦਿਖਾ ਰਹੇ ਹਾਂ ਤੇ ਆਪਾਂ ਗੱਲਬਾਤ ਵੀ ਕਰਾਂਗੇ। ਖੁਸ਼ੀ ਦੀ ਲਹਿਰ ਹੈ ਘਰ ਦੇ ਵਿੱਚ। ਅੱਜ ਲੱਡੂ ਵੀ ਖਵਾਏ ਗਏ ਨੇ ਜਦੋਂ ਬੇਟੀ ਆਈ ਹੈ ਘਰ ਦੇ ਵਿੱਚ, ਤਾਂ ਨਾਲ ਦੀ ਨਾਲ ਮਾਤਾ ਵੱਲੋਂ ਪਿਆਰ ਵੀ ਕੀਤਾ ਗਿਆ ਆਪਣੀ ਬੇਟੀ ਨੂੰ। ਗੱਲਬਾਤ ਕਰਦੇ ਹਾਂ, ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਨਾਮ ਮੋਹਪ੍ਰੀਤ ਕੌਰ ਪਰਮਾਰ ਹੈ।
ਦੱਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਅਹ ਮੇਰੇ ਪਰਿਵਾਰ ਦੇ ਵਿੱਚ ਅਹ ਮੇਰੇ ਮੰਮੀ ਡੈਡੀ, ਮੇਰੇ ਭਰਾ, ਮੇਰੇ ਦਾਦਾ ਦਾਦੀ।
ਜੀ, ਜੀ। ਸੋ ਸਪੋਰਟ ਫਿਰ ਕਿੱਦੀ ਕਿੱਦੀ ਰਹੀ ਹੈ ਇਸ ਕੰਮ ਦੇ ਵਿੱਚ? ਕਿੱਥੇ ਪੜ੍ਹੇ ਹੋ ਪਹਿਲਾਂ, ਕਿਹੜੇ ਸਕੂਲੇ ਪੜ੍ਹੇ ਹੋ ਤੇ ਹੁਣ ਕੀ ਕਰ ਰਹੇ ਹੋ, ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਅਹ ਮੈਂ ਸਭ ਤੋਂ ਪਹਿਲਾਂ ਅ, ਸਰਕਾਰੀ ਸਕੂਲ ਆਪਣੇ ਪਿੰਡ ਵਾਲੇ 'ਚ ਹੀ ਪੜ੍ਹੀ ਹਾਂ।
ਜੀ।
ਉਸ ਤੋਂ ਬਾਅਦ ਮੈਂ ਸੰਤ ਬਾਬਾ ਹਜ਼ਾਰਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਨਿੱਕੇ ਘੁੰਮਣਾ ਤੋਂ ਪੜ੍ਹਾਈ ਕੀਤੀ ਹੈ।
ਜੀ।
ਉਸ ਤੋਂ ਬਾਅਦ ਮੈਂ ਆਰ ਆਰ ਬਾਵਾ ਤੋਂ ਵੀ ਪੜ੍ਹੀ ਹਾਂ ਅਤੇ ਫਿਰ ਸੈਂਟ ਸੋਲਜਰ ਲਾਅ ਕਾਲਜ ਜਲੰਧਰ ਤੋਂ ਮੈਂ ਹੁਣ ਡਿਗਰੀ ਕੀਤੀ ਹੈ ਲਾਅ ਦੀ।
ਜੀ, ਫਿਰ ਕਿੱਦਾਂ ਮਨ ਦੇ ਵਿੱਚ ਆਇਆ ਕਿ ਲਾਅ ਕਰਨੀ ਹੈ ਤਾਂ ਵਕੀਲ ਬਣਨਾ ਹੈ? ਪਹਿਰਾਵਾ ਵੀ ਬਹੁਤ ਵਧੀਆ ਤੁਹਾਡਾ, ਸਿੰਪਲ ਸਧਾਰਨ ਜਿਹੜਾ ਤੁਸੀਂ ਡਰੈਸ ਪਾਇਆ ਹੋਇਆ, ਤਾਂ ਕਿੱਦਾਂ ਮਨ ਦੇ ਵਿੱਚ ਆਇਆ ਕਿ ਤੁਸੀਂ ਲਾਅ ਕਰਨੀ ਹੈ ਤਾਂ ਵਕੀਲ ਬਣਨਾ ਹੈ? ਬ੍ਰਦਰ ਵੱਲ ਵੇਖ ਕੇ ਤੇ ਨਹੀਂ ਕਿਤੇ ਮਨ ਦੇ ਵਿੱਚ ਆਇਆ ਕਿ ਜਾਂ ਕੀ ਅਹ, ਤੁਹਾਡੇ ਸੁਪਨੇ ਨੇ, ਉਹ ਦੱਸੋ ਸਾਡੇ ਦਰਸ਼ਕਾਂ ਨੂੰ।
ਆ ਮੈਂ ਜਦੋਂ ਛੋਟੀ ਸੀ ਉਦੋਂ ਮੇਰੇ ਫਾਦਰ ਸਾਹਿਬ ਕੋਰਟ ਜਾਂਦੇ ਹੁੰਦੇ ਸੀ ਅਤੇ ਫਿਰ ਉਹ ਮੈਨੂੰ ਨਾਲ ਲੈ ਕੇ ਜਾਂਦੇ ਸੀ ਅਤੇ ਉੱਥੇ ਜੱਜ ਸਾਹਿਬਾਨਾਂ ਵੱਲ ਵੇਖ ਕੇ ਮੇਰੇ ਮਨ 'ਚ ਆਇਆ ਸੀ ਕਿ ਮੈਂ ਲਾਅ ਕਰਨੀ ਆ ਅਤੇ ਨਾਲੇ ਆਪਣੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ। ਸਾਡੇ ਉੱਨੀ ਸੌ ਨੜਿਨਵੇਂ ਤੋਂ ਮਸਲੇ ਚੱਲ ਰਹੇ ਆ, ਲੇਕਿਨ ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਜਿਹੜੀ ਜਸਟਿਸ ਆ, ਡਿਲੀਵਰੀ ਪ੍ਰੋਸੈਸ, ਇਹ ਬਹੁਤ ਜ਼ਿਆਦਾ ਡਿਲੇਡ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਆਪਾਂ ਜੱਜ ਬਣ ਕੇ ਇਹ ਪ੍ਰੋਸੈਸ ਨੂੰ ਥੋੜ੍ਹਾ ਫਾਸਟ ਕਰੀਏ, ਤਾਂ ਜੋ ਨਿਆਂ ਲੋਕਾਂ ਨੂੰ ਮਿਲ ਸਕੇ। ਇੱਕ ਕਹਾਵਤ ਵੀ ਆ ਕਿ ਜੇ ਲੇਟ ਮਿਲਦਾ ਵਾ ਨਿਆਂ ਤਾਂ ਫਿਰ ਇੱਕ ਤਰ੍ਹਾਂ ਦਾ ਨਿਆਂ ਤੁਹਾਨੂੰ ਨਹੀਂ ਮਿਲਿਆ, ਕਿਉਂਕਿ ਅੱਜ ਕੱਲ੍ਹ ਨਿਆਂ ਲੈਣਾ ਵੀ ਬਹੁਤ ਔਖਾ ਹੋ ਗਿਆ ਹੈ। ਲੋਕਾਂ ਦੀ ਉਮਰ ਹੀ ਲੰਘ ਜਾਂਦੀ ਹੈ ਨਿਆਂ ਲਿਆਂਦਿਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਨਿਆਂ ਦਿੱਤਾ ਜਾਵੇ ਅਤੇ ਉਹਨਾਂ ਨੂੰ ਘਰ ਬਿਠਾਇਆ ਜਾਵੇ।
ਸੋ ਬ੍ਰਦਰ ਤੁਹਾਡੇ ਕੀ ਕਰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਬ੍ਰਦਰ ਐਡਵੋਕੇਟ ਨੇ Punjab and Haryana High Court Chandigarh, ਤੇ ਮੈਂ ਉਹਨਾਂ ਤੋਂ ਵੀ ਇਨਫਲੂਐਂਸਡ ਆ, ਉਹ ਮੇਰੇ ਤੋਂ ਇਨਫਲੂਐਂਸਡ ਨੇ, ਤੇ ਆਪਾਂ ਇੱਕ ਦੂਜੇ ਦੇ ਰੋਲ ਮਾਡਲ ਆ ਦੋਵੇਂ।
ਸੋ ਦੱਸਿਓ ਪਹਿਲਾਂ ਕਿ ਬ੍ਰਦਰ ਤੁਹਾਡੇ ਛੋਟੇ ਨੇ ਕਿ ਵੱਡੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਜਿੱਦਾਂ ਹਾਈਟ ਦੇ ਵਿੱਚ ਐਦਾਂ ਲੱਗਦਾ ਕਿ ਤੁਸੀਂ ਛੋਟੇ ਹੋ ਤਾਂ ਉਹ ਵੱਡੇ ਨੇ, ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਵੱਡੇ ਹੋ ਕਿ ਉਹ ਵੱ- ਵੱਡੇ ਨੇ?
ਵੈਸੇ ਅ, ਜੇ ਪਰਮਾਤਮਾ ਵੱਲੋਂ ਵੇਖਿਆ ਜਾਵੇ ਤੇ ਇਹ ਛੋਟਾ ਆ, ਪਰ ਜਦੋਂ ਮੈਨੂੰ ਮੱਤ ਦੇਣੀ ਹੁੰਦੀ ਉਦੋਂ ਮੇਰਾ ਵੱਡਾ ਵੀਰ ਆ। ਅ, ਇੱਕ ਮੇ- ਮੇਰੇ ਫਾਦਰ ਸਾਹਿਬ ਵਾਂਗੂ ਮੈਨੂੰ ਰਸਤਾ ਦਿਖਾਉਂਦੇ ਆ। ਜਦੋਂ ਮੈਂ ਕੋਈ ਵੀ ਕੰਮ ਕਰਨਾ ਜ਼ਿੰਦਗੀ ਦੇ ਵਿੱਚ, ਮੈਂ ਹਮੇਸ਼ਾ ਇਹਨਾਂ ਨੂੰ ਪੁੱਛ ਕੇ ਕੀਤਾ, ਕਦੀ ਆਪਣੀ ਮਰਜ਼ੀ ਨਾਲ ਨਹੀਂ ਮੈਂ ਕੀਤਾ। ਇਹਨਾਂ ਨੂੰ ਮੈਂ ਆਪਣੀ ਅ, ਜ਼ਿੰਦਗੀ ਦੀ ਵਾਗਡੋਰ ਜਿਹੜੀ ਆ ਇਹਨਾਂ ਨੂੰ ਹੀ ਫੜਾਈ ਆ, ਆਪਣੇ ਭਰਾ ਨੂੰ, ਆਪਣੇ ਮਾਤਾ ਪਿਤਾ ਨੂੰ। ਜਿੱਧਰ ਇਹ ਜਾ- ਕਹਿੰਦੇ ਮੈਂ ਉਹੀ ਕੰਮ ਕਰਦੀ ਹਾਂ, ਦੂਜਾ ਮੈਂ ਕਦੀ ਕੋਈ ਕੀਤਾ ਨਹੀਂ। ਤੇ ਮੈਂ ਮੈਂ ਵੱਡਾ ਭਰਾ ਹੀ ਮੰਨਦੀ, ਵੈਸੇ ਹੈ ਛੋਟੇ ਆ।
ਸੋ ਉਹ ਐਡਵੋਕੇਟ ਹੈ, ਐਡਵੋਕੇਟ ਕੋਲ ਲੋਕੀ ਸਲਾਹ ਲੈਂਦੇ ਨੇ ਵੀ ਐਦਾਂ ਨਹੀਂ ਐਦਾਂ ਕੰਮ ਕਰਨਾ।
ਹਾਂਜੀ।
ਤੁਹਾਡਾ ਤੇ ਬ੍ਰਦਰ ਹੈ, ਤੁਸੀਂ ਐਡਵੋਕੇਟ ਸਮਝ ਕੇ ਲੈਂਦੇ ਹੋ ਰਹਿ ਕੇ ਜਾਂ ਵੈਸੇ ਹੀ ਬਚਪਨ ਤੋਂ ਬੜਾ ਪਿਆਰ ਆ ਬ੍ਰਦਰ ਨਾਲ?
ਮੇਰਾ ਸ਼ੁਰੂ ਤੋਂ ਇਹਨਾਂ ਦੇ ਨਾਲ ਬਹੁਤ ਪਿਆਰ ਆ ਤੇ ਅ, ਜੇ ਕੋਈ ਵੀ ਸਲਾਹ ਲੈਣੀ ਮੈਂ ਹੱਕ ਦੇ ਨਾਲ ਲੈਣੀ ਆ।
ਜੀ। ਜੀ।
ਮੈਂ ਇਹਨਾਂ ਨੂੰ ਕਦੀ ਐਡਵੋਕੇਟ ਨਹੀਂ ਸਮਝਿਆ।
ਜੀ।
ਇਹਨਾਂ ਨੇ ਕਦੀ ਲੋਕਾਂ ਨਾਲ ਨਾਲ ਵੀ ਐਡਵੋਕੇਟ ਦੀ ਤਰ੍ਹਾਂ ਡੀਲ ਨਹੀਂ ਕੀਤਾ।
ਜੀ।
ਅ, ਹਮੇਸ਼ਾ ਇੱਕ ਆਮ ਇਨਸਾਨ ਦੀ ਤਰ੍ਹਾਂ ਹੀ ਡੀਲ ਕੀਤਾ ਹੈ, ਤਾਂ ਜੋ ਕੋਈ ਵੀ ਲੋਕ ਜਿਹੜੇ ਆ ਉਹ ਨਿਆਂ ਲੈਣ ਦੇ ਵਿੱਚ ਕੋਈ ਸ਼ਰਮ ਫੀਲ ਨਾ ਕਰਨ।
ਜੀ, ਪਰਿਵਾਰ ਦੇ ਵਿੱਚ ਫਿਰ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਆ? ਕਿਉਂਕਿ ਅਹ, ਲ- ਕਹਿੰਦੇ ਨੇ ਕਿ ਐਡਵੋਕੇਟ ਬੰਦਾ ਬਣ ਜੇ ਤਾਂ ਬੜਾ ਡਰ ਹੁੰਦਾ ਕਿ ਐਡਵੋਕੇਟ ਆ, ਪਤਾ ਨਹੀਂ ਕੋਈ ਗੱਲ ਨਾ ਕਰਦੇ। ਕਿੱਦਾਂ ਦਾ ਪਿੰਡ ਦੇ ਵਿੱਚ ਮਾਹੌਲ ਆ, ਖੁਸ਼ੀ ਦਾ ਲਹਿਰ ਆ? ਕਿੱਦਾਂ ਫਿਰ ਤੁਹਾਡੇ ਫਾਦਰ ਨੂੰ, ਮਦਰ ਨੂੰ ਕਿੱਦਾਂ ਵਧਾਈ ਦਿੰਦੇ ਸਾਰੇ ਪਰਿਵਾਰ ਨੂੰ?
ਪਿੰਡ 'ਚ ਵਧੀਆ ਆ ਮਾਹੌਲ, ਇਹ ਵਧੀਆ ਤਰੀਕੇ ਨਾਲ ਹੀ ਸਾਰੇ ਪੇਸ਼ ਕਰ ਆਉਂਦੇ ਆ। ਬਾਕੀ ਜਿੱਦਾਂ ਅਸੀਂ ਕਿਸੇ ਦੇ ਨਾਲ ਟਰੀਟ ਕਰਾਂਗੇ, ਲੋਕੀ ਵੀ ਉੱਦਾਂ ਹੀ ਕਰਨਗੇ।
ਜੀ।
ਤੇ ਬਾਕੀ ਠੀਕ ਆ, ਥੋ ਪੜ੍ਹਨ ਦੇ ਨਾਲ ਇਹ ਆ ਕਿ ਅ, ਮਾਣ ਸਨਮਾਨ ਬੰਦੇ ਦਾ ਵੱਧ ਜਾਂਦਾ ਹੈ, ਅ, ਰੁਤਬਾ ਵੱਧ ਜਾਂਦਾ ਹੈ ਤੇ ਵਧੀਆ ਲੱਗਦਾ ਵੀ ਹੈ। ਲੋਕਾਂ ਦੇ ਪੇਸ਼ ਆਉਣ ਦਾ ਤਰੀਕਾ ਜਿਹੜਾ ਉਹ ਵੀ ਵਧੀਆ ਹੋ ਜਾਂਦਾ।
ਸੋ ਫਿਰ ਅੱਗੇ ਦਾ ਕੀ ਟੀਚਾ ਤੁਹਾਡਾ? ਇਹ ਹੁਣ ਵਕੀਲ ਤੁਸੀਂ ਬਣ ਜਾਣਾ ਤੇ ਅੱਗੇ ਤੁਸੀਂ ਕੀ ਬਣਨਾ ਚਾਹੁੰਦੇ ਹੋ, ਕੀ ਅਹ, ਕਰਨਾ ਚਾਹੁੰਦੇ ਹੋ, ਕੀ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ।
ਹਾਂਜੀ, ਮੈਂ ਜੱਜ ਬਣਨਾ ਚਾਹੁੰਦੀ ਹਾਂ।
ਜੀ।
ਇਹ ਮੇਰਾ ਸ਼ੁਰੂ ਤੋਂ ਹੀ ਸੁਪਨਾ ਹੈ ਤੇ ਇਹੀ ਮੈਂ ਬਸ ਉਹਦੇ ਵਾਸਤੇ ਮਿਹਨਤ ਕਰ ਰਹੀ ਹਾਂ।
ਸੋ ਇੱਕ ਸਵਾਲ ਆ ਜੀ, ਇਹ ਧੀਆਂ ਨੂੰ ਲੋਕ ਜਿਹੜੇ ਖੁੱਲ੍ਹ ਕੇ ਜ਼ਿੰਦਗੀ ਨਹੀਂ ਜੀਣ ਦਿੰਦੇ, ਬੜੀ ਨੋਕਾ ਟੋਕੀ ਕਰਦੇ ਨੇ ਕਿ ਬਾਹਰ ਨਹੀਂ ਜਾਣਾ, ਉਹਨੂੰ ਉੱਥੇ ਨਹੀਂ ਭੇਜਣਾ, ਫੋਰਨ ਨਹੀਂ ਭੇਜਣਾ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਵੱਲ ਵੇਖ ਕੇ ਉਹ ਵੀ ਘਰੋਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ, ਤਾਂ ਤੁਸੀਂ ਜੱਜ ਬਣਨਾ ਚਾਹੁੰਦੇ ਹੋ, ਉਹਨਾਂ ਦੇ ਜਿਹੜੇ ਸੁਪਨੇ ਨੇ ਉਹ ਵੀ ਪੂਰੇ ਹੋਣ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਅ, ਸਿਰਫ ਜਿਹੜੇ ਤੁਹਾਡੇ 'ਤੇ ਭਰੋਸਾ ਕਰਦੇ ਆ ਤੁਹਾਡੇ ਮਾਤਾ ਪਿਤਾ ਹੀ, ਉਹੀ ਤੁਹਾਨੂੰ ਡੱਕਦੇ ਆ। ਅ, ਜ਼ਿੰਦਗੀ ਦੇ ਵਿੱਚ ਕਿਸੇ ਬੰਦੇ ਨੇ, ਤੁਸੀਂ ਜਿਹੜੇ ਮਰਜ਼ੀ ਰਸਤੇ 'ਤੇ ਚਲੇ ਜਾਓ, ਕਿਸੇ ਨੇ ਕੁਛ ਨਹੀਂ ਕਹਿਣਾ। ਲੋਕ ਖੁਸ਼ ਹੀ ਹੁੰਦੇ ਆ ਕਿ ਕਿਸੇ ਦਾ ਧੀ ਪੁੱਤ ਵਿਗੜਦਾ ਦੇਖ ਕੇ। ਤੁਹਾਡੇ ਮਾਤਾ ਪਿਤਾ ਤੁਹਾਨੂੰ ਤਾਂ ਡੱਕਦੇ ਆ ਕਿ ਸਾਡਾ ਬੱਚਾ ਤਰੱਕੀਆਂ ਕਰੇ। ਤੇ ਇਹ ਰਿਸਟ੍ਰਿਕਸ਼ਨ ਨਹੀਂ ਹੁੰਦੀ, ਇਹ ਹੁੰਦਾ ਹੈ ਉਹਨਾਂ ਦਾ ਮਾਣ ਸਨਮਾਨ ਤੁਹਾਡੇ ਉੱਤੇ, ਤੁਹਾਡੇ ਉੱਤੇ ਉਹਨਾਂ ਦਾ ਮਾਣ ਸਨਮਾਨ ਜੁੜਿਆ ਹੁੰਦਾ ਹੈ। ਤੁਸੀਂ ਇੱਕ ਤਿੰਨ ਪੀੜ੍ਹੀਆਂ ਤੁਸੀਂ ਦੇਖਦੇ ਜੇ, ਆਪਣੇ ਦਾਦਾ ਜੀ ਦੀ, ਆਪਣੇ ਪਿਤਾ ਜੀ ਦੀ, ਆਪਣੇ ਭਰਾ ਦੀ, ਉਹਨਾਂ ਦੀ ਇੱਜ਼ਤ ਤੁਹਾਡੇ ਉੱਤੇ ਟਿਕੀ ਹੁੰਦੀ ਆ। ਉਹ ਸਿਰਫ ਇੱਕ ਡਿਸਿਪਲਨ ਦੇ ਵਿੱਚ ਰਹਿਣਾ ਤੁਹਾਨੂੰ ਸਿਖਾਉਂਦੇ ਆ ਕਿ ਇੱਦਾਂ ਜਾਣਾ ਆ। ਉਹ ਤੁਹਾਨੂੰ ਦੁਨੀਆ ਬਾਰੇ ਦੱਸਦੇ ਆ ਕਿ ਦੁਨੀਆ ਕਿਹੋ ਜਿਹੀ ਆ, ਕਿੱਦਾਂ ਵਿਚਰਨਾ ਆ, ਕਿੱਦਾਂ ਨਹੀਂ ਵਿਚਰਨਾ, ਅਤੇ ਉਹ ਸਭ ਚੀਜ਼ਾਂ ਐਜ਼ ਆ ਡਿਸਿਪਲਨ ਹੀ ਹੁੰਦੀਆਂ ਆ, ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਬਸ ਤੁਸੀਂ ਉਹਨਾਂ ਨੂੰ ਐਜ਼ ਆ ਰਿਸਪੋਂਸੀਬਿਲਟੀ ਲੈ ਕੇ ਚੱਲਣਾ ਹੁੰਦਾ ਹੈ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਮਾਤਾ ਪਿਤਾ ਦੀ ਜਿਹੜੀ ਇੱਜ਼ਤ ਹੁੰਦੀ ਹੈ ਨਾ, ਉਹ ਬੱਚੇ ਦੇ ਹੱਥ ਵੱਸ ਹੁੰਦੀ ਹੈ। ਮਾਤਾ ਪਿਤਾ ਜੇ ਰੋਕਦਾ ਕਿਸੇ ਗੱਲ ਤੋਂ ਤਾਂ ਉਹਦੀ ਜਿਹੜੀ ਮੰਨਣੇ ਵੀ ਪੈਂਦੀ ਹੈ, ਤਾਂ ਜੇ ਉਹ ਤੁਹਾਨੂੰ ਖੁੱਲ੍ਹ ਕੇ ਜ਼ਿੰਦਗੀ ਜਿਉਣ ਦਾ ਜਿਹੜਾ ਮੌਕਾ ਦਿੰਦਾ ਹੈ ਤਾਂ ਉਹਨਾਂ ਦੀ ਵੀ ਇੱਜ਼ਤ ਕਿਤੇ ਨਾ ਕਿਤੇ ਬਰਕਰਾਰ ਰਹਿਣੀ ਚਾਹੀਦੀ ਹੈ। ਫੇਰ ਹੀ ਕਿਤੇ ਮਾਨ ਸਨਮਾਨ ਪਿੰਡ ਦੇ ਵਿੱਚ ਵੀ ਮਿਲਦਾ, ਸਾਰੇ ਪੰਜਾਬ ਦੇ ਵਿੱਚ ਵੀ ਮਿਲਦਾ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਪਰਿਵਾਰ ਦੇ ਵਿੱਚ ਇੱਕ ਐਡਵੋਕੇਟ ਬਣ ਗਿਆ ਤੇ ਦੂਸਰੀ ਬੇਟੀ ਹੈ ਜਿਹੜੀ ਉਹ ਵੀ ਐਡਵੋਕੇਟ ਬਣ ਕੇ ਤਾਂ ਜੱਜ ਬਣਨਾ ਚਾਹੁੰਦੀ ਹੈ। ਸੋ ਸਾਡੀ ਵੀ ਟੀਮ ਵੱਲੋਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਬੇਟੀ ਹੈ ਜਿਹੜੀ ਹੈ ਜੱਜ ਬਣੇ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੇ ਤੇ ਨਾਲ ਦੀ ਨਾਲ ਆਪਣੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੇ। ਆਪਾਂ ਉਹਨਾਂ ਦੇ ਬ੍ਰਦਰ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਵਕੀਲ ਬਣ ਚੁੱਕੇ ਨੇ, ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮਹਿਕਪ੍ਰੀਤ ਸਿੰਘ ਪਰਮਾਰ।
ਮਹਿਕ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਵਕੀਲ ਬਣਨ ਤੇ ਤੇ ਤੁਹਾਡੀ ਸਿਸਟਰ ਨੂੰ ਵੀ ਵਕੀਲ ਬਣਨ ਤੇ ਉੱਤੇ ਵਧਾਈਆਂ ਤੁਹਾਨੂੰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰ- ਦਰਸ਼ਕਾਂ ਨੂੰ?
ਹਾਂਜੀ ਹਾਂਜੀ। ਮੈਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬੱਚੇ ਨੂੰ ਸਟਰਗਲ ਕਰਨਾ ਚਾਹੀਦਾ ਵਾ ਅਤੇ ਮਿਹਨਤ ਕਰਨੀ ਚਾਹੀਏ ਚਾਹੀਦੀ ਹੈ ਤਾਂ ਜੋ ਜੋ ਆਪਣਾ ਡਰੀਮ ਆ ਉਹ ਬੰਦਾ ਅਚੀਵ ਕਰ ਸਕੇ।
ਜੀ
ਜਿੱਦਾਂ ਹੁਣ ਮੇਰੀ ਸਿਸਟਰ ਨੇ ਇੱਕ ਪ੍ਰੈਪੋਜੀਸ਼ਨ ਬੋਲੀ ਸੀ, justice delay in justice means denied.
ਜੀ ਜੀ
ਮਤਲਬ ਕਿ ਜਦੋਂ ਜਸਟਿਸ ਵਿੱਚ ਡਿਲੇ ਹੋ ਜਾਂਦਾ ਨਾ, ਉਹਦਾ ਮਤਲਬ ਕਿ ਡਿਨਾਈਡ ਕਰ ਰਿਹਾ ਹੈ ਕਿ ਆਪਾਂ ਨਹੀਂ ਜਸਟਿਸ ਕਿਸੇ ਨੂੰ ਦੇਣਾ, ਇਨਸਾਫ ਨਹੀਂ ਕਿਸੇ ਨੂੰ ਦੇਣਾ।
ਜੀ।
ਇਸ ਕਰਕੇ ਆਪਾਂ ਜਿਹੜੀ ਆ ਜੁਡੀਸ਼ਰੀ ਦੀ ਪ੍ਰੈਪਰੇਸ਼ਨ ਤਾਂ ਕਰ ਰਹੇ ਹਾਂ, ਕਰੈਕਿੰਗ ਤਾਂ ਕਰ ਰਹੇ ਹਾਂ ਉਹਨੂੰ ਕਿ ਤਾਂ ਜੋ ਆਪਾਂ ਡਿਲੇ ਨਾ ਵਿੱਚ ਕੀਤਾ ਜਾਵੇ ਇਨਸਾਫ ਦੇ ਵਿੱਚ ਅਤੇ ਟਾਈਮ ਟੂ ਟਾਈਮ ਜਿਹੜੇ ਅਗਰੀਬਡ ਪਰਸਨ ਆ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਵਾ ਇਨਸਾਫ ਮਿਲ ਸਕੇ।
ਸੋ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ ਹੈ? ਆਪਾਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਲੋਕ ਜ਼ਿਆਦਾ ਰੁਝਾਨ ਹੁੰਦਾ ਹੈ ਕਿ ਬਾਹਰ ਚੱਲ ਜਾਈਏ, ਫੋਰਨ 'ਚ ਚੱਲ ਜਾਈਏ, ਜਾਂ ਸਪੋਰਟਸ ਵਾਲੇ ਪਾਸੇ ਰੁਝਾਨ ਹੁੰਦਾ। ਸਪੋਰਟਸ ਤਾਂ ਵਧੀਆ, ਪਰ ਬਾਹਰ ਨੂੰ ਵੀ ਲੋਕੀ ਰੁੱਖ ਕਰਦੇ ਨੇ। ਤੁਸੀਂ ਕਿੱਦਾਂ ਮਨ ਦੇ ਵਿੱਚ ਸੋਚਿਆ ਕਿ ਛੋਟੇ ਜਿਹੇ ਪਿੰਡ 'ਚੋਂ ਉੱਠ ਕੇ ਤੇ ਤੁਸੀਂ ਵਕੀਲ ਬਣੇ ਹੋ, ਤਾਂ ਕਿੰਨੀ ਕੁ ਮਿਹਨਤ ਲੱਗੀ ਹੈ ਤੇ ਕਿੰਨਾ ਕੁ ਸਾਥ ਰਿਹਾ ਯਾਰਾਂ ਦੋਸਤਾਂ ਦਾ, ਭੈਣ ਭਰਾਵਾਂ ਦਾ ਤੇ ਮਾਤਾ ਪਿਤਾ ਦਾ?
ਹਾਂਜੀ। ਹਾਂਜੀ, ਸਾਥ ਤੋਂ ਸਾਥ ਤਾਂ ਸਾਰਿਆਂ ਦਾ ਰਿਹਾ ਜੀ, ਹੈ ਨਾ। ਇੱਕ ਹੋਰ ਪ੍ਰੈਪੋਜੀਸ਼ਨ ਹੈ ਇਨ ਇੰਗਲਿਸ਼ ਦੇ ਵਿੱਚ, ਉਹਦੇ ਵਿੱਚ ਕਹਿੰਦੇ ਆ all the power within you, you can do each and everything.
ਜੀ
ਇਹ ਮਤਲਬ ਕਿ ਜੋ ਵੀ ਆਪਾਂ ਸੋਚਦੇ ਹੋ ਆਪਾਂ ਕਰ ਸਕਦੇ ਹਾਂ।
ਜੀ
ਇਹ ਆਪਾਂ ਕਿਸੇ ਦੇ ਨਹੀਂ ਆ ਕਿ ਜੇ ਕਿਸੇ ਦਾ ਬਾਹਰ ਵੱਲ ਨੂੰ ਰੁਝਾਨ ਆ ਉਹ ਬਾਹਰ ਜਾਂਦਾ।
ਜੀ।
ਸਾਡਾ ਰੁਝਾਨ ਇੱਥੇ ਆ ਕਿ ਆਪਾਂ ਪੰਜਾਬ ਦੀ ਮਤਲਬ ਕਿ ਧਰਤੀ ਨੂੰ ਨਾਂ ਰੋਸ਼ਨ ਕੀਤਾ ਜਾਵੇ ਅਤੇ ਲੋਕਾਂ ਨੂੰ ਇਨਸਾਫ, ਜਸਟਿਸ ਜਿਹੜਾ ਡਿਲੀਵਰਡ ਟਾਈਮ ਟੂ ਟਾਈਮ ਹੋਇਆ ਜਾਵੇ, ਕਿਸੇ ਨੂੰ ਮਤਲਬ ਧੱਕੇ ਨਾ ਖਾਣੇ ਪੈਣ, ਜਿੱਦਾਂ ਪੰਜਾਬੀ 'ਚ ਕਹਿ ਦਿੰਦੇ ਕਿਸੇ ਨੂੰ ਧੱਕੇ ਨਾ ਖਾਣੇ ਪੈਣ।
ਜੀ ਜੀ।
ਇਸ ਕਰਕੇ ਆਪਾਂ ਬਸ ਕਰੈਕ ਕਰ ਰਹੇ ਹਾਂ।
ਸੋ ਤੁਸੀਂ ਵਕੀਲ ਬਣ ਗਏ ਹੋ, ਤੁਹਾਡੇ ਕੋਲ ਤਾਂ ਅ, ਬੜੇ ਤਰ੍ਹਾਂ ਦੇ ਕੇਸਸ ਆਉਂਦੇ ਨੇ, ਕਿੱਦਾਂ ਫਿਰ ਦੇਖਦੇ ਹੋ?
ਹਾਂਜੀ।
ਕੋਈ ਅ, ਗਰੀਬ ਵੀ ਆ ਜਾਂਦਾ, ਕਹਿੰਦੇ ਨੇ ਕਿ ਪਹਿਲਾਂ ਵਕੀਲ ਨੇ ਕਰਨਾ ਹੁੰਦਾ ਜੋ ਵੀ ਕਰਨਾ, ਜੱਜ ਸਾਹਮਣੇ ਪੇਸ਼ ਕਰਨਾ ਹੁੰਦਾ, ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੜਾ ਵੱਡਾ ਅਹੁਦਾ ਮਿਲ ਗਿਆ, ਵੀ ਕਿੱਦਾਂ ਤੋਲਣਾ ਇਹਨੂੰ? ਉਹ ਕੀ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ?
ਇਹ ਫਸਟਲੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਮੈਂ ਕਦੀ ਵੀ ਭਾਵੇਂ ਆਮ ਪਬਲਿਕ ਆ, ਮੇਰੇ ਕੋਲ ਕਲਾਇੰਟ ਆਉਂਦੇ ਆ, ਐਜ਼ ਐਨ ਕਲਾਇੰਟ ਬਹੁਤ ਸਾਰੇ ਆਉਂਦੇ ਆ, ਇਸ ਕਰਕੇ ਮੈਂ ਕਦੀ ਐਡਵੋਕੇਟ ਦੀ ਤਰ੍ਹਾਂ ਮੈਂ ਕਦੀ ਪੇਸ਼ ਨਹੀਂ ਹੋਇਆ।
ਜੀ। ਜੀ।
ਮੈਂ ਪਬਲਿਕ ਨਾਲ ਪਬਲਿਕ ਦੀ ਤਰ੍ਹਾਂ ਪੇਸ਼ ਹੁੰਦਾ ਵਾਂ। ਮੇਰਾ ਮਤਲਬ ਕਿ ਜੇ ਤੁਸੀਂ ਪਿੰਡ ਦੀ ਗੱਲ ਕਰਦੇ, ਮੇਰਾ ਪਿੰਡ 'ਚ ਵੀ ਮਹਿਕਪ੍ਰੀਤ ਹੀ ਆ, ਕੋਈ ਐਡਵੋਕੇਟ ਨਹੀਂ ਆ।
ਜੀ।
ਮੈਂ ਕੋਚਿੰਗ ਵੀ ਲੈਣ ਡਿਆ ਵਾਂ ਜੁਡੀਸ਼ਰੀ ਦੀ, ਪਰ ਮੈਂ ਕਦੀ ਮਤਲਬ ਕਿ ਡਾਊਨ ਟੂ ਅਰਥ ਹੀ ਆ ਮੇਨ ਗੱਲ।
ਸੋ ਇੱਕ ਗੱਲ ਹੋਰ ਮੈਂ ਕਿ ਜੀ ਪਤਾ ਲੱਗਿਆ, ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ, ਤੇ ਪੰਜਾਬ ਹਰਿਆਣਾ ਜਿਹੜੇ ਉੱਥੇ ਤੁਸੀਂ ਬੈਠਦੇ ਹੋ ਵ- ਵਕੀਲ ਬਣ ਕੇ, ਐਡਵੋਕੇਟ ਬਣ ਕੇ, ਉੱਥੋਂ ਤੱਕ ਵੀ ਜਿਹੜੀ ਵੀਡੀਓ ਜਾਣੀ ਉਹਨਾਂ ਨੂੰ ਵੀ ਪਤਾ ਲੱਗੇ ਕਿ ਇੱਕ ਜਿਹੜਾ ਰਾਜ ਤੁਸੀਂ ਆਪਣੇ ਅੰਦਰ ਰੱਖਿਆ ਦਾ, ਉਹ ਵੀ ਸਾਡੇ ਖੁੱਲ ਕੇ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ। ਹਾਂਜੀ।
ਤੁਸੀਂ ਪਤਾ ਲੱਗਿਆ ਕਿ ਲਿਖਦੇ ਵੀ ਹੋ ਤੇ ਗਾਉਂਦੇ ਵੀ ਹੋ, ਤੇ ਗਾ ਕੇ ਵੀ ਦੱਸਣਾ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ, ਭਾਵੇਂ ਚੰਦ ਤੇ ਜਿਹੜੇ ਅਹ, ਬੋਲ ਨੇ ਉਹ ਸੁਣਾਣੇ ਨੇ, ਤੇ ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ, ਕੀ ਰਾਜ ਹੈ?
ਹਾਂਜੀ, ਚਲੋ ਮੈਂ ਲਿਖਦਾ ਵੀ ਹਾਂ ਅਤੇ ਚਲੋ ਗਾ ਵੀ ਲਈਦਾ ਵਾ, ਪਰ ਮੈਂ ਥੋੜ੍ਹਾ ਜਿਹਾ ਮਤਲਬ ਪੁਰਾਣਾ ਲਿਖਿਆ ਵਾ, ਇਸ ਕਰਕੇ ਉਹ ਓਫੈਂਸਿਵ ਆ, ਲੈਂਗੁਏਜ ਓਫੈਂਸਿਵ ਆ।
ਜੀ, ਗਾ ਕੇ ਦੱਸੋ ਫਿਰ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੀ।
ਮੁੜ ਕੇ ਮੈਂ ਥੋੜ੍ਹਾ ਜਿਹਾ ਚੇਂਜ ਕੀਤਾ ਆਪਣੇ ਆਪ ਨੂੰ, ਇਸ ਕਰਕੇ ਉਹ ਲੈਂਗੁਏਜ ਓਫੈਂਸਿਵ ਆ ਥੋੜ੍ਹੀ ਜਿਹੀ।
ਜੀ। ਠੀਕ ਹੈ, ਚਲੋ ਸਟਾਪ ਕਰ ਲਓ ਭਾਜੀ।
ਜੋ ਮੈਂ ਲਿਖਿਆ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਕੁਝ ਸਤਰਾਂ ਇੱਦਾਂ ਨੇ, ਰਿਲੀਜੀਅਸ 'ਤੇ ਨੇ।
ਜੀ ਜੀ ਜੀ। ਜੀ ਜੀ। ਜੀ।
ਇਹ ਅੱਠ ਪੋਹ ਤੇ ਗੜੀ ਚਮਕੌਰ ਦੀ, ਆਓ ਗਿਣਤੀ ਦੇ ਦੂਜੇ ਪਾਸੇ ਫੌਜ ਸੀ, ਆਓ ਦੇਖ ਬਾਜਾਂ ਵਾਲੇ ਦੇ ਆ ਚੋਜ ਸੀ, ਇੱਕ ਇੱਕ ਸਿੰਘ ਸਵਾ ਲੱਖ ਨਾਲ ਲੜਾਇਆ, ਤਾੜੀ ਮਾਰ ਕੇ ਵੀ ਗਿਆ ਤਾਂ ਵੀ ਹੱਥ ਨਹੀਂਓ ਆਇਆ, ਤਾੜੀ ਮਾਰ ਕੇ ਵੀ ਗਿਆ ਤਾਂ ਵੀ ਹੱਥ ਨਹੀਂਓ ਆਇਆ।
ਸੋ ਗੱਲਬਾਤ ਕੀਤੀ ਹੈ ਜੀ ਵਕੀਲ ਸਾਹਿਬ ਨੇ, ਤਾਂ ਸ਼ੌਂਕ ਜਿਹੜਾ ਏ ਵੱਖਰਾ ਉਹ ਵੀ ਦੱਬੀ ਬੈਠੇ ਸੀ, ਅੱਜ ਉਹਨਾਂ ਕੋਲ ਸ਼ੌਂਕ ਜਿਹੜਾ ਏ ਬਾਹਰ ਜ਼ਬਾਨ ਤੇ ਕਢਾਇਆ। ਲਿਖਦੇ ਵੀ ਨੇ ਤੇ ਨਾਲ ਦੀ ਨਾਲ ਗਾਉਂਦੇ ਵੀ ਨੇ ਤੇ ਨਾਲ ਦੀ ਨਾਲ ਲੋਕਾਂ ਦੇ ਮਸਲੇ ਹੱਲ ਵੀ ਕਰਦੇ ਨੇ। ਵਕੀਲ ਸਾਹਿਬ ਨੇ ਉਹਨਾਂ ਨੇ ਕਿਹਾ ਹੈ ਕਿ ਮੈਂ ਵਕੀਲ ਨਹੀਂ ਆਪਣੇ ਆਪ ਨੂੰ ਸਮਝਦਾ, ਇੱਕ ਸਧਾਰਨ ਜਿਹਾ ਆਦਮੀ ਸਮਝਦਾ, ਮੇਰੇ ਕੋਲ ਕੋਈ ਵੀ ਆ ਜਾਂਦਾ ਮੈਂ ਮ- ਵਕੀਲ ਦੀ ਤਰ੍ਹਾਂ ਨਹੀਂ ਪੇਸ਼ ਆਂਦਾ। ਸੋ ਬੜੀ ਵੱਡੀ ਗੱਲ ਹੁੰਦੀ ਹੈ ਜੀ, ਆਪਣੇ ਆਪ ਨੂੰ ਵਕੀਲ ਨਹੀਂ ਸਮਝਦੇ, ਵਕੀਲ ਨੇ। ਪਰ ਗੱਲਬਾਤ ਕਰਦੇ ਹਾਂ ਫਾਦਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੁਖਤਿਆਰ ਸਿੰਘ ਜੀ।
ਮੁਖਤਿਆਰ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਬੇਟਾ ਵਕੀਲ ਬਣ ਗਿਆ, ਬੇਟੀ ਫਿਰ ਵਕੀਲ ਬਣਨਾ ਚਾਹੁੰਦੀ ਹੈ, ਬਣ ਗਈ ਉਹ ਵੀ, ਤਾਂ ਫਿਰ ਅੱਗੇ ਜੱਜ ਬਣਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਇਸ ਨਾ ਮੈਂ ਕਹਿਣਾ ਚਾਹੁੰਦਾ ਕਿ ਮੇਰੇ ਬੱਚਿਆਂ ਨੇ ਨਾ ਬਟਾਲੇ ਦਾ ਅਤੇ ਪਿੰਡ ਸੁੱਖੀ ਦਾ ਪੂਰਾ ਨਾਮ ਰੋਸ਼ਨ ਕੀਤਾ ਵਾ।
ਜੀ। ਜੀ।
ਹਾਂਜੀ, ਇਹ ਛੋਟੇ ਜਿਹੇ ਪਿੰਡ ਨੂੰ ਵੈਸੇ ਤਾਂ ਕੋਈ ਜਾਣਦਾ ਨਹੀਂ ਸੀਗਾ, ਪਰ ਇਸ ਵੇਲੇ ਇਹਦਾ ਸਾਰੇ ਪੰਜਾਬ, ਸਾਰੇ ਇੰਡੀਆ 'ਚ ਨਾਂ ਨੂੰ ਜਾਣਦੇ ਆ, ਮੇਰੇ ਬੱਚਿਆਂ ਨੇ ਮਹਿਕਾ ਮਾਰਿਆ।
ਜੀ। ਜੀ। ਸੋ ਵਧੀਆ ਨਹੀਂ ਲੱਗਦਾ ਕਿ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ ਤੇ ਬੱਚੇ ਦੋਨੇ ਵਕੀਲ ਬਣ ਗਏ, ਬੇਟੀ ਫਿਰ ਜੱਜ ਬਣਨਾ ਚਾਹੁੰਦੀ ਹੈ?
ਹਾਂਜੀ ਹਾਂਜੀ, ਮੈਨੂੰ ਬਹੁਤ ਵਧੀਆ, ਬੇਟਾ ਵੀ ਜੱਜ ਦੀ ਕਰ ਰਿਹਾ ਵਾ ਟ੍ਰੇਨਿੰਗ।
ਕਰ ਰਿਹਾ ਡਿਗਰੀ, ਠੀਕ ਹੈ।
ਹਾਂਜੀ, ਅਤੇ ਇਹ ਲੈ ਲੈ ਰਹੇ ਆ ਕੋਚਿੰਗ ਦਿੱਲੀ ਤੋਂ।
ਸੋ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਦੇ ਤੇ ਜਿਹੜੇ ਪਰਿਵਾਰ ਨੇ ਬੱਚੀਆਂ ਨੂੰ ਬਾਹਰ ਨਹੀਂ ਘਰੋਂ ਨਿਕਲਣ ਦਿੰਦੇ, ਬੜੀ ਰੋਕ ਟੋਕ ਕਰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਨਹੀਂ, ਮੈਂ ਮੈਂ ਤੇ ਮਾਪਿਆਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਬੱਚਿਆਂ ਦੇ ਤੁਹਾਨੂੰ ਥੋੜ੍ਹਾ ਜਿਹਾ ਮਾਣ ਹੋਣਾ ਚਾਹੀਦਾ ਵਾ।
ਤੁਹਾਡੀ ਬੱਚੀ ਨੇ ਬੜੀ ਵੱਡੀ ਹਾਸਲ ਕੀਤੀ। ਜੀ।
ਬੱਚਿਆਂ ਨੂੰ ਤੁਸੀਂ ਅੱਗੇ ਵਧਣ ਦਾ ਮੌਕਾ ਦਿਓ ਅਤੇ ਬੱਚਿਆਂ ਨੂੰ ਵੀ ਖਾਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਅਤੇ ਬੱਚਿਆਂ ਨੂੰ, ਲੜਕਿਆਂ ਨੂੰ ਵੀ ਇਹੋ ਗੱਲ ਕਹਿਣੀ ਚਾਹੁੰਦਾ, ਤੁਸੀਂ ਮਾਂ ਪਿਓ ਦਾ ਭਰੋਸਾ ਨਾ ਤੋੜੋ, ਗਲਤ ਕੰਮ ਨਾ ਕਰੋ ਜੋ ਕਿ ਮਾਂ ਪਿਓ ਦੀ ਇੱਜ਼ਤ ਦਾ ਖਿਲਵਾੜ ਕਰ ਸਕਣ।
ਜੀ। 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 ਜੀ।
ਮਾਂ ਪਿਓ ਦੀ ਹਰ ਤਰੀਕੇ ਨਾਲ ਇੱਜ਼ਤ ਵਧਾਓ, ਆਪਣੇ ਪਿੰਡ ਦਾ, ਆਪਣੇ ਨਾਂ ਦਾ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੋ।
ਜੀ। ਜੀ।
ਹਾਂਜੀ।
ਗੱਲਬਾਤ ਕੀਤੀ, ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ ਥੋੜੀ ਜਿਹੀ, ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਸਤਿ ਸ੍ਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਮਾਤਾ ਜੀ ਬੜੇ ਖੁਸ਼ ਹੋ, ਅਹ ਬੇਟੀ ਜਿਹੜੀ ਹੈ ਵਕੀਲ ਬਣ ਕੇ ਆਈ ਹੈ, ਬੇਟਾ ਪਹਿਲਾਂ ਹੀ ਵਕੀਲ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਲੋਕਾਂ ਨੂੰ? ਕਿਉਂਕਿ ਲੋਕਾਂ ਦੀ ਦੁਆਵਾਂ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਮਾਤਾ ਪਿਤਾ ਦਾ ਬੜਾ ਹੱਥ ਹੁੰਦਾ, ਤੁਹਾਡਾ ਬੜਾ ਹੱਥ ਹੈ, ਕੀ ਕਹਿਣਾ ਚਾਹੁੰਦੇ?
ਮੈਂ ਇਹੋ ਕਹਿਣਾ ਚਾਹੁੰਦੀ ਵੀ ਪਹਿਲਾਂ ਮੇਰਾ ਬੱਚਾ ਵੀ ਬਣਿਆ ਮਹਿਕਪ੍ਰੀਤ ਸਿੰਘ, ਫਿਰ ਮੇਰੀ ਮੋਹਪ੍ਰੀਤ ਬੇਟੀ ਆ।
ਜੀ। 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 ਜੀ।
ਮੈਨੂੰ ਵੇਖ ਕੇ ਖੁਸ਼ੀ ਹੁੰਦੀ ਆ, ਮੇਰੀ ਧੀ ਨੇ ਮੇਰੇ ਵਾ- ਮੇ- ਆਪਣੇ ਮਾਤਾ ਪਿਤਾ ਦੀ ਤੇ ਆਪਣੇ ਦਾਦੀ ਦਾਦੇ ਦੀ ਬਹੁਤ ਇੱਜ਼ਤ ਦਾ ਧਿਆਨ ਰੱਖਿਆ।
ਜੀ।
ਤੇ ਮੈਨੂੰ ਇਹ 'ਤੇ ਇੰਨਾ ਮਾਣ ਵਾ, ਮੈਂ ਆਪਣੀ ਧੀ ਮੇਰੀ ਇਕੱਲੀ ਵੀ ਚੱਲ ਜੇ ਨਾ, ਮੈਨੂੰ ਬੜੀ ਖੁਸ਼ੀ ਹੁੰਦੀ ਆ। ਲੋਕੀ ਰਾਖੀ ਰੱਖਦੇ ਨਾ ਆਪਣੇ ਬੱਚਿਆਂ ਦੀ, ਮੈਂ ਕਦੀ ਆਪਣੀ ਧੀ ਦੀ ਨਾ ਰਾਖੀ ਰੱਖੀ, ਨਾ ਮੈਂ ਕਦੀ ਪੁੱਤ ਦੀ ਰੱਖੀ।
ਜੀ। ਜੀ। ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਬਹੁਤ ਵਧੀਆ ਲੱਗਦਾ ਜੀ, ਮਾਣ ਵਾਲੀ ਗੱਲ ਹੈ, ਬੱਚਿਆਂ ਨੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ। ਮਾਤਾ ਨੇ ਕਹਿ ਦਿੱਤਾ ਕਿ ਆਪਾਂ ਆਪਣੀ ਬੱਚੀ ਦੀ ਰਾਖੀ ਨਹੀਂ ਕਰਦੇ, ਬੜੀ ਖੁਸ਼ੀ ਵਾਲੀ ਗੱਲ ਹੈ ਤੇ ਮਾਹੌਲ ਵੀ ਖੁਸ਼ੀ ਵਾਲਾ। ਲੱਡੂ ਵੀ ਜਿਹੜੇ ਅੱਜ ਖਾਦੇ ਨੇ ਤੇ ਅਸੀਂ ਵੀ ਖਾਦੇ ਨੇ, ਤਾਂ ਪਰਿਵਾਰ ਵਿੱਚ ਵੀ ਜਿਹੜੇ ਵੰਡੇ ਗਏ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ। ਮੈਂ ਮੋਹਿਤਪ੍ਰੀਤ ਤੇ ਮਹਿਕਪ੍ਰੀਤ ਦੇ ਅਹ, ਅੰਕਲ ਚਾਚਾ ਜੀ ਹਾਂ।
ਸੋ ਚਾਚਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਿਰ ਕਿ ਇੱਕ ਵਕੀਲ ਬਣਿਆ ਤਾਂ ਬੇਟੀ ਵੀ ਵਕੀਲ ਬਣ ਗਈ, ਕੀ ਕਹਿਣਾ ਚਾਹੁੰਦੇ?
ਤੁਹਾਨੂੰ ਬੜੀ ਮੁਬਾਰਕ। ਸਭ ਤੋਂ ਵੱਧ ਮੈਨੂੰ ਜਦੋਂ ਮਹਿਕਪ੍ਰੀਤ ਡਿਗਰੀ ਕਰਕੇ ਆਇਆ, ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਉਦੋਂ ਇਹਨੇ ਵੀ ਫਸਟ ਪੋਜੀਸ਼ਨ ਹਾਸਲ ਕੀਤੀ ਔਰ ਟੋਪਰਾਂ 'ਚ ਇਹਦਾ ਨਾਮ ਸੀਗਾ।
ਜੀ। ਜੀ।
ਅੱਜ ਸਾਡੀ ਧੀ ਜੋ ਇਹਦੇ ਨਾਲੋਂ ਵੱਡੀ ਹੈ, ਇਹਨੇ ਵੀ ਆਪਣੇ ਯੂਨੀਵਰਸਿਟੀ ਤੋਂ ਸੈਕਿੰਡ ਪੋਜੀਸ਼ਨ ਲਈ ਹੈ।
ਜੀ। ਜੀ।
ਆਪਾਂ ਵਾਸਤੇ ਮਾਣ ਵਾਲੀ ਗੱਲ ਹੈ। ਇਹਨਾਂ ਦੋਵਾਂ ਬੱਚਿਆਂ ਨੇ ਸਾਡਾ ਤੇ ਸਾਡੇ ਪਰਿਵਾਰ ਦਾ, ਪਿੰਡ ਦਾ ਔਰ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ। ਆਪਾਂ ਨੂੰ ਇਹਨਾਂ ਦੋਵਾਂ ਬੱਚਿਆਂ ਤੇ ਮਾਣ ਆ। ਮਹਾਰਾਜ ਗਾਂਹ ਇਹਨਾਂ ਨੇ ਅਹ, ਦੋਵਾਂ ਨੇ ਜੱਜ ਦੀ ਅਹ, ਲੈ ਰਹੇ ਆ ਟ੍ਰੇਨਿੰਗ, ਮਹਾਰਾਜ ਕਿਰਪਾ ਕਰਨ ਔਰ ਇਹ ਆਪਣੀਆਂ ਮੰਜ਼ਿਲ ਜਿਹੜੀ ਆ ਉਹਨੂੰ ਸਰ ਕਰਨ।
ਸੋ ਗੱਲਬਾਤ ਕੀਤੀ ਹੈ ਜੀ, ਛੋਟੇ ਜਿਹੇ ਪਿੰਡ ਤੋਂ ਉੱਠ ਕੇ ਚਾਚਾ ਜੀ ਨੇ ਵੀ ਕਹਿ ਦਿੱਤਾ ਹੈ ਕਿ ਜੱਜ ਬਣਨਾ ਚਾਹੁੰਦੇ ਨੇ ਦੋਨੇ ਭੈਣ ਭਰਾ। ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਦੋਨਾਂ ਨੂੰ ਜੱਜ ਬਣਾ ਦਿਓ, ਪਿੰਡ ਦਾ ਵੀ ਨਾਮ ਰੋਸ਼ਨ ਕਰਨ ਤੇ ਨਾਲ ਦੀ ਨਾਲ ਜਿਹੜਾ ਗੁਰਦਾਸਪੁਰ ਦਾ ਵੀ ਨਾਮ ਜਿਹੜਾ ਹੈ ਰੋਸ਼ਨ ਕਰਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਵੀਡੀਓ ਜਾਣੀ ਚਾਹੀਦੀ ਹੈ ਕਿ ਜਿਹੜੇ ਥੱਕ ਹਾਰ ਕੇ ਢੇਰੀ ਢਾਹ ਕੇ ਬਹਿ ਜਾਂਦੇ ਨੇ ਵੀ ਆਪਾਂ ਕੁਝ ਨਹੀਂ ਕਰਨਾ, ਹੁਣ ਅੱਗੇ ਹੋਣਾ ਹੀ ਨਹੀਂ। ਕਦੇ ਏਦਾਂ ਦਾ ਨਾ ਸੋਚੋ, ਜੇ ਕਰੋਗੇ ਕੁਝ ਤਾਂ ਪ੍ਰਮਾਤਮਾ ਵੀ ਖੁਸ਼ ਹੁੰਦਾ, ਮਾਤਾ ਪਿਤਾ ਦੀ ਵੀ ਜਿਹੜੀ ਹੈ ਸਪੋਰਟ ਰਹਿੰਦੀ ਹੈ। ਸੋ ਕੈਮਰਾ ਪਰਸਨ ਪਵਨ ਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।